ਦੁਕਾਨਦਾਰੀਆਂ ਸਾਹਮਣੇ ਸਾਡੇ ਸਵਾਰੀਆਂ ਵੀ ਖੜੀਆਂ ਨੇ। ਅਸੀਂ ਸਵਾਰੀਆਂ ਨਾਲ ਗੱਲ ਤਾਂ ਨਹੀਂ ਕਰਦੇ, ਲੇਕਿਨ ਦੁਕਾਨਦਾਰੀਆਂ ਦੀ ਗੱਲ ਕਰਦੇ ਹਾਂ ਔਰ ਦੁਕਾਨਦਾਰਾਂ ਤੋਂ ਵੀ ਪੁੱਛਦੇ ਹਾਂ ਕਿ ਇੱਥੇ ਲੋਕਾਂ ਨੂੰ ਪਰੇਸ਼ਾਨੀ ਕੀ ਆਉਂਦੀ ਆ। ਜੇ ਬਾਰਿਸ਼ ਆ ਜਾਂਦੀ ਆ ਤਾਂ ਫਿਰ ਸਵਾਰੀਆਂ ਵਾਸਤੇ ਪਰੇਸ਼ਾਨੀ ਆ, ਜੇ ਧੁੱਪ ਹੁੰਦੀ ਆ ਤਾਂ ਸਵਾਰੀਆਂ ਵਾਸਤੇ ਪਰੇਸ਼ਾਨੀ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਾਰੇ ਸਰਨੇ ਵਾਲਾ ਚੌਂਕ ਹੈ।
ਹਾਂਜੀ, ਸਰਨੇ ਚੌਂਕ ਜੀ।
ਇੱਥੇ ਸਵਾਰੀਆਂ ਨੂੰ ਪਰੇਸ਼ਾਨੀ ਆਉਂਦੀ ਆ, ਕੋਈ ਬੱਸ ਸਟੈਂਡ ਨਹੀਂ ਬਣਿਆ।
ਹਾਂਜੀ।
ਬਾਰਿਸ਼ ਆਵੇ ਫਿਰ ਵੀ ਪਰੇਸ਼ਾਨ, ਧੁੱਪ ਹੋਵੇ ਤਾਂ ਵੀ ਪਰੇਸ਼ਾਨ, ਤੇ ਬਾਥਰੂਮ ਬਿਲਕੁਲ ਨਹੀਂ।
ਪਰੇਸ਼ਾਨ ਤਾਂ ਪਰੇਸ਼ਾਨ, ਬਾਥਰੂਮ ਤੇ ਹੈ ਹੀ ਨਹੀਂ ਇਹਨਾਂ ਦੇ। ਇਹ ਕਾਫੀ ਦੇਰ ਤੋਂ ਇਹ ਪਰੇਸ਼ਾਨੀ ਹੈਗੀ ਹੈ। ਜਿਹੜੀਆਂ ਤ- ਤਿੰਨ ਗੱਲਾਂ ਤੁਸੀਂ ਕਹੀਆਂ ਨੇ, ਬਿਲਕੁਲ ਸਹੀ ਨੇ।
ਤੇ ਜਿੱਥੇ ਪਬਲਿਕ ਪਲੇਸ ਆ, ਜਿੱਥੇ ਪਬਲਿਕ ਖੜੀ ਹੁੰਦੀ ਆ, ਉੱਥੇ ਇਹ ਸੁਵਿਧਾਵਾਂ ਹੋਣੀਆਂ ਚਾਹੀਦੀਆਂ ਜਾਂ ਨਹੀਂ?
ਇਹ ਤੇ ਹੋਣੀ ਚਾਹੀਦੀ, ਪਰ ਹੈ ਨਹੀਂ ਇੱਥੇ ਜੀ। ਇਹ ਕਾਫੀ ਦੇਰ ਤੋਂ ਹੈ ਮਿਊਨਿਸਪਲ ਕਮੇਟੀ ਦੇ ਅੰਦਰ।
ਇਹ ਕੋਈ ਨਵਾਂ ਨਵਾਂ ਚੌਂਕ ਤਾਂ ਹੈ ਨਹੀਂ।
ਇਹ ਨਵਾਂ ਨਹੀਂ ਹੈਗਾ, ਮਿਊਨਿਸਪਲ ਕਮੇਟੀ ਦੇ ਅੰਦਰ ਤੇ ਆਂਦਾ ਹੈ, ਲੇਕਿਨ ਇਹ ਫੈਸਿਲਿਟੀਆਂ ਨਹੀਂ ਦਿੱਤੀਆਂ ਇਹਨੂੰ ਅੱਜ ਤੱਕ।
ਤੁਸੀਂ ਮੰਗ ਕਰਦੇ ਹੋ ਕਿ ਇਹ ਫੈਸਿਲਿਟੀਆਂ ਹੋਣੀ ਚਾਹੀਦੀਆਂ?
ਟੈਕਸ ਲੈਂਦੇ, ਇਹ ਤੇ ਮੰਗ ਵੀ ਕਰਨੇ ਆ, ਲੇਕਿਨ ਇਹ ਟੈਕਸ ਟੁਕਸ ਤੇ ਲੈਂਦੇ ਨੇ ਸਾਡੇ ਕੋਲੋਂ, ਲੇਕਿਨ ਇਹ ਕੋਈ ਇਹਨਾਂ ਨੇ ਧਿਆਨ ਨਹੀਂ ਦਿੱਤਾ। ਸਫਾਈ ਤੱਕ ਨਹੀਂ ਕਰਦੇ, ਉਹ ਵੀ ਅਸੀਂ ਆਪ ਪੱਲੋਂ ਪੈਸੇ ਦੇ ਕੇ ਕਰਾਉਂਦੇ ਆ।
ਤੇ ਜੇ ਗੱਲ ਕਰੀਏ ਕਿ ਇਹ ਜਿੰਨਾ ਵੱਡਾ ਚੌਂਕ ਹੈ, ਸੌ ਪਿੰਡ ਤੋਂ ਜ਼ਿਆਦਾ ਪਿੰਡ ਲੱਗਦੇ ਆ ਚੌਂਕ ਨੂੰ ਜਾਂ ਨਹੀਂ?
ਹਾਂਜੀ ਹਾਂ, ਸੌ ਤੋਂ ਉੱਪਰ ਹੀ ਹੋਏਗਾ ਜੀ।
ਸੌ ਤੋਂ ਉੱਤੇ ਹੋਵੇਗਾ ਨਾ।
ਸੌ ਤੋਂ ਉੱਪਰ ਹੋਏਗਾ, ਘੱਟ ਨਹੀਂ ਹੋਣ ਲੱਗਾ ਇਹ।
ਤੇ ਵੋਟ ਜਿਹੜੀ ਆ ਉਹ ਲੈ ਲੈਣੀ ਆ ਹਰ ਬੰਦੇ ਕੋਲ ਜਾ ਕੇ, ਸੌ ਬੰਦੇ ਕੋਲ ਪਿੰਡ ਤੋਂ ਵੋਟ ਲੈ ਲਈ ਆ, ਲੇਕਿਨ ਉਹਨਾਂ ਨੂੰ ਜੋ ਸੁਵਿਧਾਵਾਂ ਚਾਹੀਦੀਆਂ ਉਹ ਨਹੀਂ ਮਿਲਣੀਆਂ।
ਉਹ ਨਹੀਂ ਮਿਲੀਆਂ, ਉਹ ਤੇ ਹੈ ਹੀ ਨਹੀਂ ਨਾ ਇੱਥੇ। ਆਹੀ ਕਹਿੰਦੇ ਬਾਥਰੂਮ ਤੇ ਪੱਕਾ ਹੋਣਾ ਚਾਹੀਦਾ ਨਾ, ਬੜੀ ਲੋਕੀ ਦੁ- ਖਰਾਬ ਹੁੰਦੇ ਆ ਤੇ।
ਦੱਸ ਦਈਏ ਕਿ ਅਸੀਂ ਸਰਨੇ ਵਾਲੇ ਚੌਂਕ ਦੇ ਵਿੱਚ ਖੜੇ ਆ ਔਰ ਸਰਨੇ ਚੌਂਕ ਦੀ ਗੱਲ ਕਰੀਏ, ਤੁਹਾਨੂੰ ਦੁਕਾਨਦਾਰ ਨਾਲ ਗੱਲ ਕਰਵਾ ਦਿੱਤੀ ਹੈ ਔਰ ਦੁਕਾਨਦਾਰ ਨੇ ਕੀ ਕਿਹਾ ਸੀ, ਦੁਕਾਨਦਾਰ ਨੇ ਕੀ ਕਿਹਾ, ਉਹਦੇ ਬਾਰੇ ਵੀ ਗੱਲ ਤੁਹਾਨੂੰ ਦੱਸ ਦਿੱਤੀ ਆ। ਹੁਣ ਅਗਲੇ ਦੁਕਾਨਦਾਰ ਨਾਲ ਗੱਲ ਕਰਦੇ ਆ। ਹਾਂਜੀ ਭਰਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇੱਥੇ ਜਿੰਨੀਆਂ ਵੀ ਸਵਾਰੀਆਂ ਖੜੀਆਂ ਹੁੰਦੀਆਂ, ਇਹਨਾਂ ਸਵਾਰੀਆਂ ਵਾਸਤੇ ਕੋਈ ਬੈਠਣ ਨੂੰ ਜਗ੍ਹਾ, ਕੋਈ ਬਾਥਰੂਮ ਵਗੈਰਾ ਹੈਗਾ?
ਹਾਂਜੀ ਹਾਂਜੀ, ਬਿਲਕੁਲ ਹੀ ਨਹੀਂ ਜੀ।
ਬਿਲਕੁਲ ਨਹੀਂ ਹੈਗਾ।
ਨਾ ਜੀ।
ਇਹ ਕਮੇਟੀ ਦੇ ਅੰਡਰ ਆਉਂਦਾ ਸਰਨਾ।
ਹਾਂਜੀ
ਪਰੇਸ਼ਾਨੀ ਕਿੰਨੀ ਆ ਉਹਨਾਂ ਲੋਕਾਂ ਨੂੰ ਜੋ ਸੌ ਪਿੰਡ ਦੇ ਲੋਕ ਇੱਥੇ ਆ ਕੇ?
ਹਾਂਜੀ ਹਾਂਜੀ, ਇੱਦਾਂ ਦੀ ਗੱਲ ਹੈਗੀ ਆ ਕਿ ਸਾਡੇ ਤੇ ਚਲੋ ਸਵਾਰੀਆਂ ਜਾਂ ਬੜੀਆਂ ਪਰੇਸ਼ਾਨ ਧੁੱਪ 'ਚ ਮੀਂਹ 'ਚ ਪਰੇਸ਼ਾਨ ਹੁੰਦੀਆਂ, ਪਰ ਇਹਦੇ ਨਾਲ ਨਾਲ ਸਾਡੇ ਦੁਕਾਨਦਾਰ ਵੀ ਬਹੁਤ ਪਰੇਸ਼ਾਨ ਆ ਜੀ। ਜਿੰਨੀ ਵੀ ਸਵਾਰੀਆਂ ਸਾਡੀ ਦੁਕਾਨਾਂ ਦੇ ਅੱਗੇ ਖਲੋਂਦੀਆਂ ਨੇ, ਉਹ ਸਾਨੂੰ ਵੀ ਪਰੇਸ਼ਾਨ ਕਰਦੀਆਂ, ਸਾਡੇ ਗਾਹਕਾਂ ਨਾਲ ਵੀ ਦਿੱਕਤ ਆਉਂਦੀ ਆਉਣ ਜਾਣ ਦੀ। ਔਰ ਸਭ ਤੋਂ ਵੱਡੀ ਪ੍ਰੋਬਲਮ ਇਹ ਆ, ਸਾਨੂੰ ਲੈਟਰਿਨ ਬਾਥਰੂਮ ਜਾਣ ਵਾਸਤੇ ਦੁਕਾਨ ਛੱਡ ਕੇ ਅੱਧਾ ਕਿਲੋਮੀਟਰ ਦੂਰ ਜਾਣਾ ਪੈਂਦਾ ਤੇ ਬਾਥਰੂਮ ਹੈ ਹੀ ਨਹੀਂ।
ਬਾਥਰੂਮ ਹੈ ਹੀ ਨਹੀਂ ਇੱਥੇ।
ਤੇ ਜੇ ਅਸੀਂ ਇੱਥੋਂ ਚੱਲ ਜਾਈਏ, ਅਸੀਂ ਦੁਕਾਨ ਛੱਡ ਕੇ, ਤਾਂ ਮਗਰੋਂ ਚੋਰੀ ਹੋ ਜਾਏ ਜਾਂ ਕੋਈ ਸਮਾਨ ਚੁੱਕ ਕੇ ਲੈ ਜਾਏ।
ਨਹੀਂ, ਜੇ ਸਵਾਰੀ ਨੂੰ ਕੋਈ ਪਰੇਸ਼ਾਨੀ ਆ ਜਾਏ ਤਾਂ ਫਿਰ ਕੀ ਹੋਏਗਾ?
ਆਹੋ ਜੀ, ਸਵਾਰੀ ਪਰੇਸ਼ਾਨ ਆ, ਦੁਕਾਨਦਾਰ ਵੀ ਪਰੇਸ਼ਾਨ ਆ ਜੀ, ਪ੍ਰਸ਼ਾਸਨ ਪਤਾ ਨਹੀਂ ਕੀ ਕਰਦਾ ਜੀ।
ਸਾਰੇ ਚੌਂਕ ਦਾ ਚੌਂਕ ਕਿੰਨਾ ਪੁਰਾਣਾ ਏ?
ਇਹ ਬਹੁਤ ਪੁਰਾਣਾ ਜੀ, ਅੱਜ ਤੋਂ ਕੋਈ ਪੰਜਾਹ ਸੱਠ ਸਾਲ ਪੁਰਾਣਾ ਚੌਂਕ ਆ ਜੀ, ਪੰਜਾਹ ਸਾਲ।
ਸਦੀਆਂ ਪੁਰਾਣਾ ਚੌਂਕ ਹੋਵੇ ਤੇ ਕੋਈ ਇੱਥੇ ਫੈਸਿਲਿਟੀ ਜਿਹੜੀ ਹੈ ਨਹੀਂ ਹੈ।
ਹਾਂਜੀ, ਨਹੀਂ ਆਏਗੀ।
ਤੁਸੀਂ ਵੇਖਦੇ ਹੋ ਕਿ ਆਹ ਜੋ ਚੌਂਕ ਹੈ, ਇੱਥੇ ਆਟੋ ਵੀ ਤੁਹਾਨੂੰ ਖੜੇ ਮਿਲਣਗੇ, ਬੱਸਾਂ ਵੀ ਖੜੀਆਂ ਮਿਲਣਗੀਆਂ, ਔਰ ਬੱਸਾਂ ਤੇ ਆਟੋ ਜਿੱਥੇ ਖੜੇ ਹੋਣਗੇ ਤੇ ਨੈਚੁਰਲੀ ਸਵਾਰੀਆਂ ਖੜੀਆਂ ਹੋਣਗੀਆਂ, ਤੇ ਸਵਾਰੀਆਂ ਵਾਸਤੇ ਪਰੇਸ਼ਾਨੀ ਹੈ ਕਿ ਨਾ ਇੱਥੇ ਬਾਥਰੂਮ ਹੈ ਔਰ ਨਾ ਉਹਨਾਂ ਦੇ ਬੈਠਣ ਲਈ ਜਗ੍ਹਾ ਹੈ ਔਰ ਨਾ ਕੋਈ ਬੱਸ ਸਟੈਂਡ ਦਾ ਪ੍ਰਬੰਧ ਆ ਉਰੇ, ਔਰ ਸਾਰੀਆਂ ਹੀ ਸਵਾਰੀਆਂ ਪਰੇਸ਼ਾਨ ਹੁੰਦੀਆਂ ਨੇ। ਅਸੀਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਕਿ ਜਦੋਂ ਤੁਸੀਂ ਇੱਥੇ ਆ ਕੇ ਇੱਥੋਂ ਇਹਨਾਂ ਤੋਂ ਟੈਕਸ ਲੈਂਦੇ ਹੋ, ਹਰ ਚੀਜ਼ ਇਹਨਾਂ ਤੋਂ ਲਈ ਜਾਂਦੀ ਆ, ਫਿਰ ਇਹਨਾਂ ਨੂੰ ਫੈਸਿਲਿਟੀਆਂ ਕਿਉਂ ਨਹੀਂ ਦਿੱਤੀਆਂ ਜਾਂਦੀਆਂ? ਬੱਸਾਂ ਵੇਖ ਸਕਦੇ ਹੋ ਤੁਸੀਂ, ਬੱਸਾਂ ਖੜੀਆਂ ਨੇ ਔਰ ਜਗ੍ਹਾ ਕਿਹੜੀ ਆ? ਲਗਭਗ ਸੌ ਪਿੰਡਾਂ ਨੂੰ ਜਾਣ ਵਾਲਾ ਚੌਂਕ ਹੈ। ਸੌ ਤੋਂ ਜ਼ਿਆਦਾ ਪਿੰਡ ਜਦੋਂ ਕਿਸੇ ਚੌਂਕ ਨੂੰ ਲੱਗਦੇ ਹੋਣ, ਜਿੱਥੇ ਲੋਕਾਂ ਦੀ ਆਵਾਜਾਈ ਹੋਵੇ, ਜਿੱਥੇ ਬੱਸਾਂ ਰੁਕਦੀਆਂ ਹੋਣ, ਉੱਥੇ ਲਾਜ਼ਮ ਹੈ ਕਿ ਬੈਠਣ ਵਾਸਤੇ ਜਗ੍ਹਾ ਹੋਣੀ ਚਾਹੀਦੀ ਹੈ ਸਵਾਰੀਆਂ ਦੇ, ਔਰ ਲਾਜ਼ਮ ਹੈ ਉੱਥੇ ਇੱਕ ਬੱਸ ਸਟੈਂਡ ਬਿਲਕੁਲ ਨਜ਼ਦੀਕ ਹੋਣਾ ਚਾਹੀਦਾ ਕਿ ਜਿੱਥੇ ਸਵਾਰੀਆਂ ਰੁਕਦੀਆਂ ਨੇ। ਜੇ ਹੋਰ ਗੱਲ ਕਰੀਏ ਤਾਂ ਇੱਥੇ ਬਾਥਰੂਮਾਂ ਦੀ ਜਿਹੜੀ ਪਰੇਸ਼ਾਨੀ ਹੈ, ਉਹ ਕਿੰਨੀ ਪਰੇਸ਼ਾਨੀ ਹੋਵੇਗੀ। ਇੱਥੇ ਕੋਈ ਬਾਥਰੂਮ ਨਹੀਂ ਹੈਗਾ, ਕਿਉਂਕਿ ਲੋਕ ਅਕਸਰ ਹੀ ਇਸ ਚੌਂਕ ਦੇ ਵਿੱਚ ਖੜੇ ਵੇਖੇ ਜਾਂਦੇ ਨੇ। ਬਹੁਤ ਸਾਰੇ ਪਰਿਵਾਰਾਂ ਨਾਲ ਆਪਣੇ ਇੱਥੋਂ ਦੀ ਸਵਾਰੀਆਂ ਜਿਹੜੀਆਂ ਰੁਕੀਆਂ ਹੁੰਦੀਆਂ, ਲੇਕਿਨ ਬਾਥਰੂਮ ਇੱਥੇ ਨਹੀਂ ਹੈ। ਜਗ੍ਹਾ ਕਿਹੜੀ ਹੈ? ਜਗ੍ਹਾ ਤੁਹਾਨੂੰ ਦੱਸ ਦਈਏ ਕਿ ਸਰਨਾ ਹੈ, ਪਠਾਨਕੋਟ 'ਚ ਪੈਣ ਵਾਲਾ ਸਰਨੇ ਵਾਲਾ ਚੌਂਕ ਹੈ ਔਰ ਇੱਥੇ ਬਾਥਰੂਮਾਂ ਦੀ ਸੁਵਿਧਾ ਬਿਲਕੁਲ ਨਹੀਂ ਹੈ, ਕਿਉਂਕਿ ਇਹ ਕਮੇਟੀ ਦੇ ਅੰਡਰ ਆਉਂਦਾ ਹੈ। ਕਮੇਟੀ ਦੇ ਅੰਦਰ ਆਉਣ ਵਾਲਾ ਸਰਨਾ ਜਿਹੜਾ ਹੈ, ਉਹ ਇਸ ਜਗ੍ਹਾ ਦੇ ਉੱਤੇ ਬਾਥਰੂਮ ਨਹੀਂ ਹੈ। ਤਸਵੀਰਾਂ ਦੱਸ ਦਈਏ, ਇੱਥੇ ਲੋਕ ਖੜੇ ਨੇ, ਇਹਨਾਂ ਨਾਲ ਗੱਲ ਕਰਦੇ ਆ। ਭਰਾ ਜੀ, ਇੱਧਰ ਆਓ। ਭਰਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਈ।
ਭਰਾ ਜੀ, ਬਾਥਰੂਮ ਹੈਗੇ ਇੱਥੇ?
ਭਾਈ, ਇੱਥੇ ਨਹੀਂ ਹੈ।
ਕਿੰਨੀ ਕੁ ਸਵਾਰੀ ਇੱਥੇ ਰੋਜ਼ ਖੜੀ ਹੁੰਦੀ ਹੈ ਤੇ ਰੋਜ਼ ਜਾਂਦੀ ਹੈ?
ਸਵਾਰੀ ਭਾਈ ਅਨੇਕਾਂ ਹਜ਼ਾਰਾਂ ਨਾਲ ਚੜ੍ਹਦੀ ਤੇ ਉਤਰਦੀ ਹੈ ਭਾਈ ਇੱਥੇ। ਇੱਥੇ ਬਾਥਰੂਮ ਦੀ ਕੋਈ ਸੁਵਿਧਾ ਨਹੀਂ ਹੈਗੀ।
ਕੋਈ ਸੁਵਿਧਾ ਨਹੀਂ?
ਨਹੀਂ, ਬਿਲਕੁਲ ਨਹੀਂ।
ਤੇ ਜੇ ਗੱਲ ਕਰੀਏ ਕਿ ਲੋਕਾਂ ਦੇ ਬਹਿਣ ਵਾਸਤੇ ਕੋਈ ਜਗ੍ਹਾ, ਜਿਵੇਂ ਸਵਾਰੀਆਂ ਹੋਰ ਵੀ ਖੜੀਆਂ ਨੇ, ਧੁੱਪ?
ਬਿਲਕੁਲ ਜੀ, ਬਿਲਕੁਲ। ਕਈ ਬਜ਼ੁਰਗ ਮਾਤਾ ਬਹੁਤ ਜ਼ਿਆਦਾ ਆਉਂਦੀਆਂ ਵਿਚਾਰੀਆਂ, ਉਹਨਾਂ ਲਈ ਬੈਠਣ ਲਈ ਕੋਈ ਸੁਵਿਧਾ ਨਹੀਂ ਹੈਗੀ।
ਤੇ ਜਦੋਂ ਕਮੇਟੀ ਦੇ ਅੰਡਰ ਆਉਂਦਾ ਤੇ ਜਿੱਥੇ ਜਿੱਥੇ ਲੋਕ ਖੜੇ ਹੁੰਦੇ ਆ ਜਾਂ ਪਬਲਿਕ ਪਲੇਸ ਹੈ, ਉਸ ਜਗ੍ਹਾ ਦੇ ਉੱਤੇ ਤਾਂ ਬੈਠਣ ਨੂੰ ਜਗ੍ਹਾ ਤੇ ਬਾਥਰੂਮ ਜ਼ਰੂਰੀ ਹੋਣੇ ਚਾਹੀਦੇ ਆ।
ਬਿਲਕੁਲ ਜ਼ਰੂਰੀ ਹੋਣੇ ਚਾਹੀਦੇ ਆ ਜੀ, ਬਿਲਕੁਲ ਜ਼ਰੂਰੀ।
ਔਰ ਵੇਖਦੇ ਹਾਂ ਕਿ ਕਦੋਂ ਤੱਕ ਸਰਨੇ ਦੇ ਲੋਕਾਂ ਵਾਸਤੇ ਇਹ ਸੁਵਿਧਾਵਾਂ ਮਿਲਣਗੀਆਂ ਔਰ ਕਦੋਂ ਤੱਕ ਲੋਕ ਜਿਹੜੇ ਆ ਪਰੇਸ਼ਾਨੀ ਤੋਂ ਮੁਕਤ ਹੋਣਗੇ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।